ਪ੍ਰਧਾਨ ਜੀ, ਜਿਹੜਾ ਅੱਜ ਧਰਨਾ ਲਾਇਆ ਤੁਸੀਂ ਇੱਥੇ ਅਹ, ਅੱਜ ਕੋਠੀ ਮੂਹਰੇ, ਕੀ ਕੀ ਮਸਲਾ ਇਹਦਾ, ਖਾਸ ਮਸਲਾ ਜਿਹੜਾ ਹੈਗਾ?
ਮਸਲਾ ਇਹ ਇਹ ਜਿਹੜੀ ਇਜੰਟ ਹੈ, ਮਤਲਬ ਜਿਹੜੀ ਠੱਗੀ ਮਾਰੀ ਹੈ, ਇਹ ਸਰਬਜੀਤ ਕੌਰ ਪਤਨੀ ਚਮਕੌਰ ਸਿੰਘ ਵਾਸੀ ਛਾਜਲੀ ਕੋਠੇ, ਤੇ ਹੁਣ ਜਿਹੜੇ ਇਹਨਾਂ ਦੀ ਰਿਹਾਇਸ਼ ਹੈ ਸੁਨਾਮ ਵਿਖੇ ਹੈ। ਇਸ ਔਰਤ ਨੇ ਇਹ ਕਹਿ ਕੇ ਠੱਗੀ ਮਾਰੀ ਕਿ ਮੇਰੀ ਸਰਕਾਰ ਦੇ ਵਿੱਚ ਚੱਲਦੀ ਹੈ, ਤੁਸੀਂ ਮੈਨੂੰ ਪੈਸੇ ਦਿਓ, ਮੈਂ ਤੁਹਾਨੂੰ ਨੌਕਰੀ ਦੇਵਾਂਗੀ। ਇਸ ਨੇ ਦੋ ਬੰਦੇ ਰਾਜਵੀਰ ਸਿੰਘ ਤੇ ਗੁਲਾਬ ਸਿੰਘ ਘੋੜੇ ਨਾਵ, ਉਹਨਾਂ ਨੂੰ ਆਪਦੇ ਝਾਂਸੇ ਦੇ ਵਿੱਚ ਲੈ ਕੇ ਉਹਨਾਂ ਨੇ ਅੱਗੇ ਆਪਦੇ ਦੋਸਤਾਂ ਮਿੱਤਰਾਂ ਨੂੰ, ਕਿਸਾਨਾਂ ਮਜ਼ਦੂਰਾਂ ਨੂੰ ਲੈ ਕੇ, ਜਾਣੀ ਕਿ ਚੌਵੀ ਬੰਦਿਆਂ ਨਾਲ ਬਾਈ ਲੱਖ ਦੀ ਠੱਗੀ ਮਾਰੀ ਹੈ ਇਸ ਔਰਤ ਨੇ, ਜਿਹੜੀ ਕਹਿੰਦੀ ਮੈਂ ਤੁਹਾਨੂੰ ਨੌਕਰੀ ਦਿਵਾਊਂ। ਇਸ ਨੇ ਉਨੱਤੀ ਲੱਖ ਰੁਪਇਆ ਲਿਆ ਇਹਨਾਂ ਤੋਂ, ਗਰੀਬ ਪਰਿਵਾਰ ਨੇ ਇਹ, ਤੇ ਉਨੱਤੀ ਲੱਖ ਦੇ ਵਿੱਚੋਂ ਸੱਤ ਲੱਖ ਰੁਪਇਆ ਵਾਪਸ ਵੀ ਕਰਤਾ ਇਹਨੇ। ਅਸੀਂ ਕਈ ਵਾਰ ਸਾਂਝੇ ਤੌਰ ਤੇ ਬਲਾਕ ਲਹਿਰਾ, ਬਲਾਕ ਸੁਨਾਮ, ਇਹਦੇ ਨਾਲ ਬਹੁਤ ਸਾਰੇ ਪਰਿਵਾਰ ਨਾਲ ਮੀਟਿੰਗਾਂ ਕੀਤੀਆਂ ਤੇ ਉਹਦੇ ਸੱਚਖੰਡ ਗੁਰੂ ਘਰ ਦੇ ਵਿੱਚ ਜ਼ਿਲ੍ਹੇ ਦੇ ਪ੍ਰਧਾਨ ਅਮਰੀਕ ਸਿੰਘ ਗੰਡੂਆ ਨਾਲ ਵੀ ਤੇ ਦਲਵਾਰਾ ਸਿੰਘ ਛਾਜਲਾ, ਸਾਰਿਆਂ ਨਾਲ ਮੀਟਿੰਗ ਹੋਈ, ਪਰ ਇਸ ਨੇ ਕੋਈ ਰਾਵਾ ਢੋਈ ਨਹੀਂ ਦਿੱਤੀ। ਇਸ ਕਰਕੇ ਅਸੀਂ ਅੱਕੇ ਹੋਇਆਂ ਨੇ ਅੱਜ ਇਹਨਾਂ ਦੀ ਜਿਹੜੀ ਰਿਹਾਇਸ਼ ਹੈ ਸੁਨਾਮ ਵਿਖੇ, ਉਹਦੇ ਅੱਗੇ ਧਰਨਾ ਦਿੱਤਾ ਹੈ। ਜਿੰਨਾ ਚਿਰ ਇਹਨਾਂ ਦੇ ਕਿਸਾਨਾਂ ਦੇ ਮਜ਼ਦੂਰਾਂ ਦੇ ਪੈਸੇ ਵਾਪਸ ਨਹੀਂ ਹੁੰਦੇ, ਅਸੀਂ ਓਨਾ ਚਿਰ ਇਹ ਧਰਨਾ ਜਿਹੜਾ ਉਹ ਜਾਰੀ ਰੱਖਾਂਗੇ।
ਪ੍ਰਧਾਨ ਜੀ, ਇਹ ਇਹ- ਇਹ ਪ੍ਰਸ਼ਾਸ- ਅਹ ਪ੍ਰਸ਼ਾਸਨ ਨਾਲ ਵੀ ਗੱਲ ਹੋਈ ਹੈ ਮਾੜੀ ਮੋਟੀ ਇਹਦੇ ਬਾਰੇ?
ਨਹੀਂ, ਪ੍ਰਸ਼ਾਸਨ ਨਾਲ ਸਾਡੀ ਕੋਈ ਗੱਲਬਾਤ ਨਹੀਂ ਹੋਈ ਤੇ ਇਸੇ ਇਹਨਾਂ ਦੇ ਪਰਿਵਾਰ ਨਾਲ ਹੀ ਗੱਲ ਹੋਈ ਤੀ, ਜਿਹੜੀ ਸਰਬਜੀਤ ਕੌਰ ਹੈ, ਚਮਕੌਰ ਸਿੰਘ। ਜਾਣੀ ਕਿ ਅਸੀਂ ਪਹਿਲਾਂ ਜਦੋਂ ਆਏ ਆ, ਅਸੀਂ ਵੀਡੀਓ ਵੀ ਪਾਈ ਤੇ ਇਹਨਾਂ ਦੇ ਘਰ ਮੂਹਰੇ ਖੜ ਕੇ ਇਹ ਕਹਿੰਦੀ ਕਹਿੰਦੀ ਮੈਂ ਮਾਨਹਾਨੀ ਦਾ ਪਰਚਾ ਦਰਜ ਕਰਾਊਂ, ਮੈਨੂੰ ਦੱਸੋ ਵੀਡੀਓ ਕਿਹਨੇ ਪਾਈ ਹੈ। ਤਾਂ ਗੁਰੂ ਘਰ ਦੇ ਵਿੱਚ ਮੈਂ ਕਿਹਾ ਭਾਈ ਮੈਂ ਪਾਈ ਹੈ, ਮੈਂ ਜਥੇਬੰਦੀ ਦੇ ਕਹਿਣ ਤੇ ਪਾਈ ਹੈ, ਮੈਂ ਕੌਣ ਆ ਵੀਡੀਓ ਪਾਉਣ ਵਾਲਾ? ਜਾਣੀ ਕਿ ਅੱਜ ਦੇ ਬਾਰ 'ਚ ਬੈਠੇ ਆ, ਅੱਜ ਪਵਾ ਲਏ ਜਿਹੜੇ ਪਰਚੇ ਪਾਉਣੇ। ਜਾਣੀ ਕਿ ਸਾਨੂੰ ਡਰਾਉਂਦੀ ਹੈ, ਨਾਲੇ ਚੋਰ ਨਾਲੇ ਚਤਰਾਈ, ਦੋਨੇ ਕੰਮ ਨਹੀਂ ਹੁੰਦੇ। ਇਸ ਕਰਕੇ ਧਰਨਾ ਓਨਾ ਚਿਰ ਜਾਰੀ ਰਹੂ ਜਿੰਨਾ ਚਿਰ ਇਹਨਾਂ ਦੇ ਕਿਸਾਨਾਂ ਦੀ ਭਰਪਾਈ ਨਹੀਂ ਹੁੰਦੀ।
ਇਹਨਾਂ ਇਹ ਇਹ ਪ੍ਰਸ਼ਾਸਨ ਦਾ ਕੋਈ ਇਸ ਇਸ ਮਸਲੇ 'ਚ ਆਇਆ ਪ੍ਰਸ਼ਾਸਨ ਵਾਲਾ ਬੰਦਾ ਕੋਈ?
ਪ੍ਰਸ਼ਾਸਨ ਦਾ ਉਰੇ ਸੀਆਈਡੀ ਵਾਲੇ, ਇੰਟੈਲੀਜੈਂਸੀ ਵਾਲੇ ਆਏ ਤੇ ਦੋ ਪੁਲਿਸ ਮੁਲਾਜ਼ਮ ਆਏ ਤੇ ਹੋਰ ਅਜੇ ਤੱਕ ਨਹੀਂ ਆਇਆ ਕੋਈ। ਕੱਲ ਕਹਿੰਦਾ ਸੀ ਪ੍ਰਸ਼ਾਸਨ ਦੀ ਵੀ ਰਿਪੋਰਟ ਲਿਖਿਆ, ਉਹ ਰਿਪੋਰਟਾਂ ਕਾਹਦੀਆਂ ਨੇ? ਸ਼ਰੇਆਮ ਠੱਗੀ ਮਾਰੀ ਹੈ। ਇਸ ਕਰਕੇ ਅਸੀਂ ਕਿਸਾਨਾਂ ਦੀ ਭਰਪਾਈ ਕਰਾਉਣੀ ਹੈ, ਅਸੀਂ ਕੋਈ ਰਿਪੋਰਟ ਨਹੀਂ ਲਿਖਾਉਣੀ ਇਹਦੀ ਜਿੰਨਾ ਚਿਰ ਭਰਪਾਈ ਨਹੀਂ ਹੁੰਦੀ। ਅੱਗੇ ਵੀ ਇਹ ਧਰਨਾ ਇਹ ਹੈ ਨਹੀਂ ਹੈ ਵੀ ਉਰੇ ਚੱਲਣਾ, ਇਹ ਇਹ ਪੱਕੇ ਤੌਰ ਤੇ ਹੀ ਮੋਰਚਾ ਲੱਗ ਸਕਦਾ ਹੈ ਤੇ ਇਹ ਧਰਨਾ ਰੋਡਾਂ ਤੇ ਵੀ ਜਾ ਸਕਦਾ ਹੈ। ਪ੍ਰਸ਼ਾਸਨ ਨੂੰ ਧਿਆਨ ਚ ਲਿਆਉਣਾ ਚਾਹੁੰਦੇ ਅਸੀਂ ਵੀ ਇਹਦਾ ਫੜ ਕੇ ਕੋਈ ਇਹਦਾ ਇੰਤਜ਼ਾਮ ਕਰੋ, ਸਾਡੇ ਪੈਸਿਆਂ ਦੀ ਭਰਪਾਈ ਕਰਾਓ।